ਇੱਕ ਵਾਰ ਦੀ ਗੱਲ ਸੀ, ਇੱਕ ਪਿੰਡ ਵਿੱਚ ਇੱਕ ਬਹੁਤ ਹੀ ਅਮੀਰ ਵਪਾਰੀ ਰਹਿੰਦਾ ਸੀ। ਉਸ ਦਾ ਨਾਮ ਕਿਸ਼ਨ ਸਿੰਘ ਸੀ। ਕਿਸ਼ਨ ਸਿੰਘ ਕੋਲ ਬਹੁਤ ਜ਼ਿਆਦਾ ਪੈਸੇ ਸਨ। ਉਸ ਕੋਲ ਵੱਡੇ ਵੱਡੇ ਮਕਾਨ ਸਨ ਤੇ ਉਸ ਦੀ ਹਵੇਲੀ ਵਿੱਚ ਨੌਕਰ ਚਾਕਰ ਦੀ ਕਮੀ ਨਹੀਂ ਸੀ। ਪਰ ਉਹ ਹਮੇਸ਼ਾ ਉਦਾਸ ਤੇ ਪਰੇਸ਼ਾਨ ਰਹਿੰਦਾ ਤੇ ਉਸ ਦੇ ਦਿਲ ਵਿੱਚ ਕੋਈ ਸ਼ਾਂਤੀ ਨਹੀਂ ਸੀ। ਉਹ ਸੋਚਦਾ ਸੀ ਕਿ ਸ਼ਾਇਦ ਉਸ ਕੋਲ ਹੋਰ ਪੈਸੇ ਆਵੇ ਤਾਂ ਉਹ ਖੁਸ਼ ਹੋ ਜਾਵੇਗਾ। ਇਸ ਲਈ ਉਹ ਦਿਨ ਰਾਤ ਪੈਸੇ ਕਮਾਉਣ ਦੀ ਦੌੜ ਵਿੱਚ ਲੱਗਿਆ ਰਹਿੰਦਾ ਸੀ। ਤੇ ਉਸ ਦੇ ਪਿੰਡ ਵਿੱਚ ਇੱਕ ਗਰੀਬ ਕਿਸਾਨ ਵੀ ਰਹਿੰਦਾ ਸੀ, ਜਿਸ ਦਾ ਨਾਮ ਮਦਨ ਲਾਲ ਸੀ। ਮਦਨ ਲਾਲ ਕੋਲ ਇੱਕ ਛੋਟਾ ਜਿਹਾ ਖੇਤ ਸੀ, ਜੋ ਉਸ ਦੀ ਲੋੜ ਪੂਰੀ ਕਰਨ ਲਈ ਬਸ ਬਹੁਤ ਸੀ। ਉਹ ਆਪਣੀ ਪਤਨੀ ਤੇ ਬੱਚਿਆਂ ਨਾਲ ਇੱਕ ਛੋਟੇ ਜਿਹੇ ਘਰ ਵਿੱਚ ਰਹਿੰਦਾ ਸੀ। ਉਸਦੇ ਕੋਲ ਕੋਈ ਵੱਡੀ ਦੌਲਤ ਨਹੀਂ ਸੀ, ਪਰ ਫਿਰ ਵੀ ਉਹ ਹਮੇਸ਼ਾ ਖੁਸ਼ ਰਹਿੰਦਾ। ਸਵੇਰੇ ਸੂਰਜ ਚੜ੍ਹਨ ਤੋਂ ਪਹਿਲਾਂ ਉਹ ਉੱਠਦਾ ਤੇ ਆਪਣੇ ਖੇਤ ਵਾਹੁੰਦਾ ਤੇ ਸ਼ਾਮ ਨੂੰ ਥੱਕਿਆ ਟੁੱਟਿਆ ਘਰ ਵਾਪਸ ਆਉਂਦਾ। ਰਾਤ ਨੂੰ ਉਹ ਆਪਣੇ ਬੱਚਿਆਂ ਨਾਲ ਖੇਡਦਾ ਤੇ ਉਹਨਾਂ ਨੂੰ ਕਹਾਣੀਆਂ ਸੁਣਾਉਂਦਾ ਤੇ ਹੱਸਦਾ ਖੇਡਦਾ ਸੌ ਜਾਂਦਾ। ਕਿਸ਼ਨ ਸਿੰਘ ਨੂੰ ਇਹ ਦੇਖ ਕੇ ਬਹੁਤ ਹੈਰਾਨੀ ਹੋਈ ਕਿ ਇੱਕ ਗਰੀਬ ਕਿਸਾਨ ਇੰਨਾ ਖੁਸ਼ ਕਿਵੇਂ ਰਹਿ ਸਕਦਾ ਹੈ। ਇੱਕ ਦਿਨ ਉਸਨੇ ਮਦਨ ਲਾਲ ਨੂੰ ਪੁੱਛਿਆ, ਮਦਨ ਲਾਲ, ਤੇਰੇ ਕੋਲ ਨਾ ਕੋਈ ਪੈਸਾ ਹੈ, ਨਾ ਕੋਈ ਵੱਡਾ ਘਰ, ਫਿਰ ਵੀ ਤੂੰ ਹਮੇਸ਼ਾ ਖੁਸ਼ ਕਿਵੇਂ ਰਹਿੰਦਾ ਹੈ? ਮੇਰੇ ਕੋਲ ਸਭ ਕੁਝ ਹੈ, ਪਰ ਮੈਂ ਖੁਸ਼ ਨਹੀਂ ਹਾਂ। ਕਿਸਾਨ ਨੇ ਜਵਾਬ ਦਿੱਤਾ, ਸੇਠ ਜੀ, ਸੱਚੀ ਦੌਲਤ ਪੈਸਾ ਨਹੀਂ ਹੁੰਦਾ। ਸੱਚੀ ਦੌਲਤ ਤਾਂ ਸਿਹਤ, ਸੰਤੋਖ, ਪਿਆਰ ਤੇ ਪਰਿਵਾਰ ਹੁੰਦਾ ਹੈ। ਮੈਂ ਦਿਨ ਭਰ ਕੰਮ ਕਰਦਾ ਹਾਂ, ਜਿਸ ਨਾਲ ਮੇਰੀ ਸਿਹਤ ਚੰਗੀ ਰਹਿੰਦੀ ਹੈ ਤੇ ਮੈਨੂੰ ਰਾਤ ਨੂੰ ਚੰਗੀ ਨੀਂਦ ਆਉਂਦੀ ਹੈ। ਮੈਨੂੰ ਇਸ ਗੱਲ ਦਾ ਸੰਤੋਖ ਹੈ ਕਿ ਮੇਰੇ ਬੱਚੇ ਸੁਰੱਖਿਅਤ ਹਨ ਤੇ ਮੈਨੂੰ ਖਾਣ ਲਈ ਦੋ ਵਕਤ ਦੀ ਰੋਟੀ ਮਿਲ ਜਾਂਦੀ ਹੈ। ਮੇਰੇ ਪਰਿਵਾਰ ਦਾ ਪਿਆਰ ਹੀ ਮੇਰੀ ਸਭ ਤੋਂ ਵੱਡੀ ਦੌਲਤ ਹੈ, ਜੋ ਤੁਹਾਨੂੰ ਸ਼ਾਇਦ ਕਦੇ ਨਹੀਂ ਮਿਲੀ, ਕਿਉਂਕਿ ਤੁਸੀਂ ਹਮੇਸ਼ਾ ਪੈਸੇ ਦੀ ਦੌੜ ਵਿੱਚ ਰਹਿੰਦੇ ਹੋ। ਇਹ ਸੁਣ ਕੇ ਕਿਸ਼ਨ ਸਿੰਘ ਦੀਆਂ ਅੱਖਾਂ ਖੁੱਲ੍ਹ ਗਈਆਂ। ਉਸ ਨੂੰ ਅਹਿਸਾਸ ਹੋਇਆ ਕਿ ਉਸ ਦੀ ਸਾਰੀ ਦੌਲਤ ਵਿਅਰਥ ਸੀ। ਉਸ ਨੇ ਆਪਣਾ ਜੀਵਨ ਬਦਲਿਆ। ਵਪਾਰੀ ਨੇ ਆਪਣੇ ਪਰਿਵਾਰ ਨਾਲ ਸਮਾਂ ਬਿਤਾਉਣਾ ਸ਼ੁਰੂ ਕਰ ਦਿੱਤਾ ਤੇ ਦੂਜਿਆਂ ਦੀ ਮਦਦ ਕਰਨੀ ਸ਼ੁਰੂ ਕਰ ਦਿੱਤੀ। ਹੌਲੀ-ਹੌਲੀ ਉਸ ਦੇ ਜੀਵਨ ਵਿੱਚ ਖੁਸ਼ੀਆਂ ਤੇ ਸ਼ਾਂਤੀ ਆ ਗਈ। ਉਸਨੇ ਸਮਝ ਲਿਆ ਕਿ ਸੱਚੀ ਦੌਲਤ ਸਿਰਫ ਪੈਸਾ ਨਹੀਂ ਹੁੰਦਾ, ਬਲਕਿ ਸੰਤੋਖ, ਪਿਆਰ ਤੇ ਅੰਦਰੂਨੀ ਸ਼ਾਂਤੀ ਹੁੰਦੀ ਹੈ। ਜੇ ਤੁਹਾਨੂੰ ਇਹ ਕਹਾਣੀ ਵਧੀਆ ਲੱਗੇ ਤਾਂ ਲਾਈਕ ਜ਼ਰੂਰ ਕਰਿਓ। ਹੋਰ ਇਹੋ ਜਿਹੀਆਂ ਕਹਾਣੀਆਂ ਸੁਣਨ ਲਈ ਮੇਰੇ ਨਾਲ ਜੁੜੇ ਰਹੋ। ਜਦ ਤੱਕ ਦਿਓ ਇਜਾਜ਼ਤ, ਸਬਰ ਕਰੋ, ਸ਼ੁਕਰ ਕਰੋ, ਮਾਪਿਆਂ ਦੀ ਸੇਵਾ ਕਰੋ।